ਅਗਲੀ ਜਿਹੜੀ ਹਰਜੋਤ ਸਿੰਘ ਜੀ ਗੱਲ ਕਰਦੇ ਜਾਈਏ, ਇੱਕ ਹੋਰ ਭਾਰਤੀ ਮੂਲ ਦਾ ਬੰਦਾ, ਉਹਦਾ ਲਾਸਟ ਨਾਮ ਵੀ ਪਟੇਲ ਆ, ਉਸ ਨੂੰ ਜਿਹੜਾ ਆ ਉਹ ਉਸ ਦੇ ਉੱਤੇ ਦੋਸ਼ ਲੱਗੇ ਆ ਵੀ ਚਾਈਲਡ ਸੈਕਸ ਅਬਿਊਜ਼ ਦੀਆਂ ਇਮੇਜਿਸ ਉਸ ਦੇ ਕੋਲੋਂ ਫੜੀਆਂ ਗਈਆਂ ਆ। ਇਹ ਪਹਿਲਾਂ ਇੱਕ ਫੀਨਿਕਸ ਦੇ ਚਿਲਡਰਨ ਹਸਪੀਟਲ ਦਾ EMPLOYEE ਵੀ ਰਿਹਾ ਹੈਗਾ ਆ। ਜੈਦੀਪ ਪਟੇਲ 31 ਸਾਲਾਂ ਦਾ 17 ਜੁਲਾਈ ਨੂੰ ਇਸ ਸ਼ੱਕ ਦੇ ਆਧਾਰ ਦੇ ਉੱਤੇ ਗ੍ਰਿਫਤਾਰ ਕੀਤਾ ਗਿਆ ਵੀ ਇਹ ਸੈਕਸ਼ੂਅਲੀ ਐਕਸਪਲੋਇਟ ਕਰ ਰਿਹਾ ਸੀਗਾ ਮਾਈਨਰਸ ਨੂੰ। ਜਿਹੜੇ ਇੰਟਰਨੈਟ ਸਰਵਿਸ ਪ੍ਰੋਵਾਈਡਰ ਆ, ਉਹਨਾਂ ਨੇ ਟਿਪ ਆਫ ਕੀਤਾ ਪੁਲਿਸ ਵਾਲਿਆਂ ਨੂੰ ਤੇ ਉਸ ਦੇ ਕੋਲੋਂ ਜਦ ਛਾਪਾ ਮਾਰਿਆ ਗਿਆ ਤਾਂ ਸੈਕਸ਼ੂਅਲ ਅਬਿਊਜ਼ ਮਟੀਰੀਅਲ ਜਿਹੜੀ ਉਸ ਦੇ ਯੂਜ਼ਰ ਪ੍ਰੋਫਾਈਲ ਤੇ ਉਸ ਦੀਆਂ ਡਾਕੂਮੈਂਟਸ ਦੇ ਵਿੱਚੋਂ ਜਿਹੜਾ ਉਹ ਲੱਭਾ ਹੈਗਾ ਆ। 9 ਕਾਊਂਟ, 9 ਵੱਖ-ਵੱਖ ਜਿਹੜੇ ਚਾਰਜਿਸ ਇਸ ਦੇ ਉੱਤੇ sexual exploitation of a minor ਉਸ ਦੇ ਉੱਤੇ ਲੱਗੇ ਆ। ਇਹ ਹਰ ਇੱਕ ਜਿਹੜਾ ਚਾਰਜ ਆ ਕਲਾਸ 2 ਫੈਲਨੀ ਆ ਤੇ ਕਹਿੰਦੇ ਵੀ ਇੱਕ ਚਾਰਜ ਦੀ ਸਜ਼ਾ 12.5 ਸਾਲ ਇਸ ਨੂੰ ਹੋ ਸਕਦੀ ਆ ਜੇ ਇਸ ਦੇ ਵਿੱਚ ਕਨਵਿਕਟ ਹੁੰਦਾ ਆ। ਸੋ ਬੀਤੇ ਕੁਝ ਦਿਨਾਂ ਦੇ ਵਿੱਚ ਭਾਰਤੀਆਂ ਦੇ ਦੁਆਰਾ ਜੋ ਇਹ ਇੱਥੇ ਗੰਦ ਆ, ਉਹ ਸ਼ਰੇਆਮ ਜਿਹੜਾ ਉਹ ਸਾਹਮਣੇ ਉੱਭਰ ਕੇ ਆ ਰਿਹਾ ਹੈਗਾ ਆ। ਸੋ ਡੈਲਟਾ ਦਾ ਜਿਹੜਾ ਜਹਾਜ਼ ਸੀਗਾ, ਉਸ ਦਾ ਜਿਹੜਾ ਕੋ ਪਾਇਲਟ ਆ, ਉਹ ਵੀ ਬੱਚਿਆਂ ਦੇ ਨਾਲ ਕੁਕਰਮ ਦੇ ਮਾਮਲੇ ਦੇ ਵਿੱਚ ਉਹ ਅੰਦਰ ਹੋਇਆ ਓਰਲ ਕੋਪੂਲੇਸ਼ਨ ਦੇ ਮਾਮਲੇ 'ਚ, ਤੇ 2 ਦਰਜਨ ਜਿਹੜੀਆਂ ਫਾਈਲਸ ਆ ਚਾਈਲਡ ਪੋਰਨੋਗ੍ਰਾਫੀ ਦੀਆਂ ਭਾਰਤੀ ਮੂਲ ਦੇ ਜੈਦੀਪ ਪਟੇਲ ਦੇ ਕੋਲੋਂ ਫੀਨਿਕਸ ਦੇ ਵਿੱਚ ਲੱਭੀਆਂ, ਜੋ ਕਿ ਇੱਕ ਬੱਚਿਆਂ ਦੇ ਹਸਪਤਾਲ 'ਚ ਦੇਖੋ ਕੰਮ ਜਿਹੜਾ ਉਹ ਕਰਦਾ ਸੀ, ਬਿਹੇਵੀਅਰਲ ਹੈਲਥ ਟੈਕਨੀਸ਼ੀਅਨ ਦੇ ਤੌਰ ਦੇ ਉੱਤੇ ਉਹ ਕੰਮ ਕਰਦਾ ਸੀ। ਜਦ ਇਹ ਗ੍ਰਿਫਤਾਰ ਕੀਤਾ ਗਿਆ, ਉਦੋਂ ਉਸ ਦਾ EMPLOYEE ਤਾਂ ਨਹੀਂ ਸੀਗਾ। ਸੋ ਇਹ ਹੁਣ ਤੁਸੀਂ ਹਿਸਾਬ ਲਾ ਲਓ ਵੀ ਕੀ ਕੁਛ ਜਿਹੜਾ ਆ ਇਹ ਹੋ ਰਿਹਾ ਆ। ਸਤੰਬਰ 2024 ਦੀ ਹਰਜੋਤ ਸਿੰਘ ਜੀ ਇਹ ਘਟਨਾ ਜਿਹੜੀ ਉਹ ਦੱਸੀ ਜਾ ਰਹੀ ਆ, ਜਦ ਇੰਟਰਨੈਟ ਸਰਵਿਸ ਪ੍ਰੋਵਾਈਡਰ ਇਸ ਦਾ ਉਸ ਨੇ ਹੀ ਪੁਲਿਸ ਨੂੰ ਆਗਾਹ ਕੀਤਾ ਵੀ ਇਹ ਇਦਾਂ ਦੇ ਪੁੱਠੇ ਕਾਰਿਆਂ ਦੇ ਵਿੱਚ ਲੱਗਾ ਜਿਹੜਾ ਉਹ ਹੋਇਆ ਆ। ਸੋ ਫੀਨਿਕਸ ਚਿਲਡਰਨ ਹਸਪੀਟਲ ਨੇ ਸਟ੍ਰੈਸ ਕੀਤਾ ਵੀ ਜਿਹੜਾ ਪੇਸ਼ੈਂਟ ਸੇਫਟੀ ਉਹਨਾਂ ਦੀ ਟੌਪ ਪ੍ਰਾਇਓਰਿਟੀ ਆ। ਐਰੀਜ਼ੋਨਾ ਰਿਪਬਲਿਕ ਦੇ ਦੁਆਰਾ ਇਹ ਜਿਹੜੀ ਨਿਊਜ਼ ਆ ਉਸ ਨੂੰ ਪ੍ਰਕਾਸ਼ਿਤ ਕੀਤਾ ਗਿਆ ਹੈਗਾ ਆ। ਇਸ ਇਨਵੈਸਟੀਗੇਸ਼ਨ ਦੇ ਵਿੱਚ ਅਥਾਰਟੀਜ਼ ਨੇ ਲਿੰਕ ਕੀਤਾ ਪਟੇਲ ਦਾ ਉਸ ਐਡਰੈਸ ਦੇ ਨਾਲ, ਉਸ ਫੋਨ ਨੰਬਰ ਦੇ ਨਾਲ, ਤੇ ਫਿਰ ਉੱਥੋਂ ਜਾ ਕੇ ਪਤਾ ਲੱਗਾ। ਸੋਸ਼ਲ ਮੀਡੀਆ ਸਰਵਿਸ ਨੇ ਵੀ ਇਸ ਦੀਆਂ ਜਿਹੜੀਆਂ ਚੈਟ ਐਕਸਚੇਂਜਸ ਸੀਗੀਆਂ ਉਹ ਪ੍ਰੋਵਾਈਡ ਕੀਤੀਆਂ ਪੁਲਿਸ ਨੂੰ। Phone number, location, physical description, occupational information ਇਸ ਦੀ ਜਿਹੜੀ ਉਹ ਪਤਾ ਲੱਗੀ। ਪਟੇਲ ਕਹਿੰਦੇ ਵੀ ਚੈਟਸ ਦੇ ਵਿੱਚ ਚਾਈਲਡ ਸੈਕਸ਼ੂਅਲ ਅਬਿਊਜ਼ ਮਟੀਰੀਅਲ ਆਪਣੇ ਪਰਸਨਲ ਸੈਕਸ਼ੂਅਲ ਗ੍ਰੈਟੀਫਿਕੇਸ਼ਨ ਦੇ ਲਈ ਉਸ ਦੀ ਮੰਗ ਜਿਹੜੀ ਉਹ ਕਰਦਾ ਹੁੰਦਾ ਸੀ, ਖਾਸ ਕਰਕੇ ਜਿਹੜੀਆਂ ਜਵਾਨ ਕੁੜੀਆਂ ਬੱਚੀਆਂ ਆ ਉਹਨਾਂ ਦੇ ਕੋਲੋਂ, ਤੇ ਕਹਿੰਦੇ ਵੀ ਇੱਕ ਹਿਸਾਬ ਦੇ ਨਾਲ ਇਹ ਪੈਡੋਫਾਈਲ ਦੇ ਤੌਰ ਦੇ ਉੱਤੇ ਹੁਣ ਸਾਹਮਣੇ ਆਇਆ ਹੈਗਾ ਆ। ਸੋ ਪਟੇਲ ਤੇ ਕਈ ਜਿਹੜੇ ਇਸ ਟਾਈਮ ਭਾਰਤੀ ਮੂਲ ਦੇ ਜਿਹੜੇ ਲੋਕ ਆ, ਉਹ ਇਦਾਂ ਦੇ ਪੁੱਠੇ ਕਾਰਿਆਂ ਦੇ ਵਿੱਚ ਇਸ ਟਾਈਮ ਸਾਹਮਣੇ ਜਿਹੜੇ ਉਹ ਆ ਰਹੇ ਨੇ। ਕੱਲ ਇਸ ਦੀ ਜਿਹੜੀ ਆ ਉਹ ਪ੍ਰੀਲਿਮਿਨਰੀ ਹੀਅਰਿੰਗ ਰੱਖੀ ਗਈ ਸੀ। ਹਾਲ ਦੀ ਘੜੀ ਇਸ ਨੂੰ 1 ਲੱਖ ਡਾਲਰ ਦੇ ਬੌਂਡ ਦੇ ਉੱਤੇ ਇਸ ਨੂੰ ਰੱਖਿਆ ਗਿਆ ਹੈਗਾ।